ਹੈਲੋ ਵੀਰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਜੀ? ਵਧੀਆ। ਨਿਊ ਬਲੌਗ ਬਣਾਉਣ ਲੱਗੇ ਆਪਾਂ ਵੀ ਕੰਮ ਤੇ। ਇਹ ਕੰਮ ਤੇ ਬਹਿ ਗਏ ਹੁਣ ਰੋਟੀ ਖਾ ਕੇ। ਬਲੌਗ ਬਣਾਉਣ ਨੇ ਆਪਾਂ ਇਸ ਕਰਕੇ ਯਾਰ ਕਿ ਸਾਨੂੰ ਵੀ ਕੋਈ ਸਪੋਰਟ ਕਰੇ। ਅਸੀਂ ਵੀ YouTube 'ਤੇ ਚੈਨਲ ਖੋਲ੍ਹਿਆ ਯਾਰ, ਬਾਕੀਆਂ ਦਾ ਪਤਾ ਨਹੀਂ ਕਿੱਦਾਂ ਚੱਲੀ ਜਾਂਦਾ ਵਾ, ਸਾਡਾ ਕੁਝ ਬਣਨ ਨਹੀਂ ਡਿਆ ਵਾ। ਵੀਰ ਮੇਰਿਓ, ਜੇ YouTube journey start ਕੀਤੀ ਆਪਾਂ, YouTube journey ਜੇ ਆਪਾਂ ਹੁਣ ਹੌਲੀ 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 ਕਰਕੇ ਅੱਗੇ ਵਧਾਂਗੇ। ਦੇਖੋ, ਜਿੱਦਾਂ ਬੰਦਾ ਹੌਲੀ ਹੌਲੀ ਕਰਕੇ ਸਾਰਾ ਕੁਝ ਅੱਗੇ ਵੱਧਦਾ ਵਾ, ਉੱਦਾਂ ਆਪਾਂ ਵੀ, ਆਪਾਂ ਕੋਈ ਚਾਂਦੀ ਦਾ ਚਮਚਾ ਲੈ ਕੇ ਨਹੀਂ ਜੰਮੇ ਆ ਕਿ ਸਾਡਾ ਕੋਈ ਬੇਸ ਬਣਿਆ ਹੋਵੇ ਪਿੱਛੇ। ਅਸੀਂ ਆਪਣਾ ਬੇਸ ਹੁਣ ਆਪ ਹੀ ਬਣਾਉਣਾ ਵਾ। ਹੁਣ ਆਪਣਾ ਬੇਸ ਬਣਾਉਣ ਦੇ ਟਾਰਗੇਟ 'ਚ ਹੈਗੇ ਆਪਾਂ। ਹੁਣ ਦੇਖੋ ਕਿੱਥੇ ਜਾ ਕੇ ਖਤਮ ਹੁੰਦੀ ਗੱਲ, ਕਿੱਥੇ ਜਾ ਕੇ ਨਹੀਂ, ਇਹ ਕੁਝ ਆਪਾਂ ਕਹਿ ਨਹੀਂ ਸਕਦੇ। ਵੀਡੀਓ ਆਪਾਂ ਬਣਾਉਣ ਦੇ ਪਰ ਇਹੋ ਹੀ ਵੀਡੀਓ ਬਣਾਉਣੀ ਆ, ਠੀਕ ਹੈ। ਅੱਗੇ ਅੱਗੇ ਤੋਂ ਅੱਗੇ ਫਿਰ ਆਪਾਂ ਵੀਡੀਓ ਬਣਾਉਣੀ, ਨੌਲੇਜ ਦੇ ਬਾਰੇ ਬਣਾਉਣੀ ਆ ਕਿ ਕਿੱਦਾਂ ਜਰਨੀ ਸਟਾਰਟ ਹੋਈ, ਕਿੱਦਾਂ ਬਣਾਉਣੀ ਆ ਜਾਂ ਫਿਰ ਕਿਸੇ ਚੀਜ਼ ਬਾਰੇ ਆਪਾਂ ਹੁਣ ਅੱਗੇ ਤੋਂ ਅੱਗੇ ਦੱਸਾਂਗੇ। ਪਰ ਹੁਣ ਵੀਡੀਓ ਆਪਾਂ ਸਿਰਫ ਇਸ ਕਰਕੇ ਬਣਾਉਣ ਦੇ ਆ ਕਿ ਚਲੋ ਕੋਈ ਮਾੜਾ ਮੋਟਾ ਆਪਣਾ ਘਰ ਤੋਂ ਉੱਠਿਆ ਵਾ, ਮਾੜੇ ਘਰ ਤੋਂ, ਸਾਨੂੰ ਵੀ ਕੋਈ ਸਪੋਰਟ ਕਰੇ। ਅਸੀਂ ਵੀ ਚਾਹੁੰਦੇ ਹਾਂ ਕੋਈ ਸਪੋਰਟ ਕਰੇ। ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਯਾਰ ਦੱਸੋ, ਚਲੋ ਕੋਈ ਫੀਲਡ ਫੜ ਲਈ ਆਪਾਂ ਹੁਣ, ਆਪਾਂ ਹੁਣ ਅੱਗੇ ਤੋਂ ਅੱਗੇ ਕੁਝ ਕਰੀਏ, ਗਾਂਹ ਵਧੀਏ, ਮਤਲਬ ਪਿਛਾਂਹ ਨਾ ਜਾਈਏ। ਜਿਹੜਾ ਕਹਿੰਦੇ ਆਪਣਾ ਆਪਣਾ ਜਿਹੜਾ ਬੇਸ ਹੁੰਦਾ ਵਾ, ਬੇਸ ਇੱਕ ਉਹ ਬਣਾਈਏ। ਇੱਥੇ ਨਾ ਅਸੀਂ ਚਾਂਦੀ ਦਾ ਚਮਚਾ ਲੈ ਕੇ ਜੰਮੇ ਆ ਨਾ ਕੋਈ, ਸਾਰਾ ਕੁਝ ਆਪ ਹੀ ਕਰਨਾ ਪੈਂਦਾ। ਹੁਣ ਆਪਾਂ ਵੀ ਇਹੋ ਕਰਨ 'ਚ ਲੱਗੇ ਆ ਕਿ ਆਪਣੀ ਜ਼ਿੰਦਗੀ ਬਣਾਈਏ, ਆਪਣੇ ਸੁਪਨੇ ਬਾਰੇ ਸੋਚੀਏ।